ਹੁਸ਼ਿਆਰ ਪੁਰਜੇ ਇੱਕ ਪਰਿਵਾਰ ਨੂੰ ਜਨਮਦਨ ਦੀ ਪਾਰਟੀ ਤੇ ਜਾਣਾ ਇੰਨਾ ਮਹਿੰਗਾ ਪੈ ਸਕਦਾ ਹੈ ਸ਼ਾਇਦ ਉਸ ਪਰਿਵਾਰ ਨੇ ਕਦੀ ਸੋਚਿਆ ਵੀ ਨਹੀਂ ਹੋਵੇਗਾ ਜਨਮਦਨ ਦੀ ਪਾਰਟੀ ਦੀ ਗਈ ਇੱਕ ਪਰਿਵਾਰ ਦੇ ਪਿੱਛੋਂ ਘਾਟੇ ਵੱਡੇ ਚੋਰਾਂ ਨੇ ਘਰ ਦਾ ਕੋਨਾ ਕੋਨਾ ਫਰੋਲ ਮਾਰਿਆ ਤੇ ਘਾਟੇ ਪਏ ਸੋਨੇ ਤੇ ਚਾਂਦੀ ਦੇ ਗਹਿਣੇ ਚੋਰੀ ਕਰ ਲਏ ਤੇ ਹਜ਼ਾਰਾਂ ਦੀ ਨਕਦੀ ਲੁੱਟ ਕੇ ਫਰਾਰ ਹੋ ਗਏ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਥਾਣਾ ਸਿਟੀ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਹਨ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਪੀੜਤ ਰਵੀ ਹੰਸ ਪੁੱਤਰ ਕਮਲ ਕੁਮਾਰ ਹੰਸ ਵਾਸੀ ਮੁਹੱਲਾ ਨਰੇਂਦਰਗੜ੍ਹ ਨੇ ਦੱਸਿਆ ਕਿ ਬੀਤੀ ਰਾਤ ਕਰੀਬ 8:30 ਵਜੇ ਉਹ ਆਪਣੇ ਪਰਿਵਾਰ ਨਾਲ ਰਿਸ਼ਤੇਦਾਰੀ ਚਹੀ ਜਨਮ ਦਿਨ ਦੀ ਪਾਰਟੀ ਤੇ ਗਏ ਸਨ ਤੇ 12:00 ਵਜੇ ਲਗਭਗ ਜਦੋਂ ਘਰ ਵਾਪਸ ਪਰਤੇ ਤਾਂ ਉਨ੍ਹਾਂ ਦੱਸਿਆ ਕਿ ਜਦੋਂ ਘਰ ਚ ਦਾਖਲ ਹੋਏ ਤਾਂ ਘਰ ਦਾ ਦਰਵਾਜ਼ਾ ਟੁੱਟਿਆ ਹੋਇਆ ਸੀ ਤੇ ਘਰ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ ਉਨ੍ਹਾਂ ਦੱਸਿਆ ਕਿ ਇਸ ਤੋਂ ਇਲਾਵਾ ਕਮਰੇ ਚ ਪੀਲ ਮਾਰੀ ਦੇ ਲੱਕਰ ਵੀ ਸੱਬਲ ਦੀ ਮਦਦ ਨਾਲ ਤੋੜੇ ਹੋਏ ਸਨ ਉਸੇ ਪਰ ਸੋਨੇ ਤੇ ਚਾਂਦੀ ਦੇ ਗਹਿਣਿਆਂ ਤੋਂ ਇਲਾਵਾ 23 ਹਜ਼ਾਰ ਦੇ ਨਕਦੀ ਵੀ ਚੋਰੀ ਕਰਕੇ ਚੋਰ ਲੈ ਗਏ। ਉਹਨਾਂ ਦੱਸਿਆ ਕਿ ਤਤਤ ਉਨ੍ਹਾਂ ਵੱਲੋਂ ਇਸ ਦੀ ਸ਼ਿਕਾਇਤ थाना ਸਿਟੀ ਪੁਲਿਸ ਨੂੰ ਦਿੱਤੀ ਗਈ ਤੇ ਮੌਕੇ ਤੇ ਹੀ ਅਧਿਕਾਰੀ ਵੀ ਪਹੁੰਚ ਗਏ ਸਨ। ਇਸ ਮੌਕੇ ਪੀੜਤ ਪਰਿਵਾਰ ਨੇ ਪੁਲਿਸ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ ਤਾਂ ਜੋ ਭਵਿੱਖ 'ਚ ਅਜਿਹੀਆਂ ਵਾਰਦਾਤਾਂ ਹੋਰ ਨਾ ਵਾਪਰਨ। ਕੀ ਨਾਮ ਤੁਹਾਡਾ? ਮੇਰਾ ਨਾਮ ਰਵੀ ਹੰਸੀ। ਇਹ ਕਿਹੜਾ ਬੰਦਾ ਹੈ? ਨਰਾਇਣਗਰ। ਠੀਕ ਹੈ ਰਵੀ ਜੀ ਕੀ ਘਰ ਦੇ ਵਿੱਚ ਵਾਰਦਾਤ ਹੋਈ? ਵਾਰ ਦਾਤ ਅਸੀਂ ਕੱਲ ਪੂਰੀ ਫੈਮਿਲੀ ਅਸੀਂ ਮੇਰੀ ਸਿਸਟਰ ਦੇ ਪੋਤੀ ਦਾ ਬਰਥਡੇ ਸੀਗਾ ਅਸੀਂ ਟਾਂਡਰ ਰੋਡ ਤੇ ਪੈਲੇਸਗਾ ਉੱਥੇ ਗਏ ਅਸੀਂ ਉਥੋਂ ਤਕਰੀਬਨ ਇੱਥੋਂ ਅਸੀਂ 8:30 ਵਜੇ ਗਏ ਹੈਗੇ 8:30 ਵਜੇ ਗਏ ਆ ਤਕਰੀਬਨ ਉੱਥੇ ਸਾਨੂੰ ਟਾਈਮ ਲੱਗ ਗਿਆ ਕੋਈ ਪੌਣੇ 12 ਵਜੇ ਵਾਪਸ ਆਏ ਜਦੋਂ ਵਾਪਸ ਆnde ਦੇਖਿਆ ਤਾਂ ਮੇਨ ਡੋਰ ਸਾਰਾ ਗੇਟ ਗੇਟਲਾ ਜਿਹੜਾ ਉਹ ਪੂਰਾ ਸੀਗਾ ਹਨਾ ਲੋਕ ਲੱਗਾ ਹੋਇਆ ਸੀ ਅੰਦਰ ਉਹ ਗੇਟ ਟੱਪ ਕੇ ਮੇਨ ਡੋਰ ਤੋਂ ਉਹਨਾਂ ਨੇ ਸੱਬਲਨਾ ਤੋੜਿਆ ਹੋਇਆ ਸੀਗਾ ਉਸ ਤੋਂ ਬਾਅਦ ਅੰਦਰ ਆਏ ਤਾਂ ਸਾਰਾ ਸਮਾਨ ਇੱਧਰ ਉੱਧਰ ਹੋਇਆ ਪਿਆ ਸੀ ਵੀ ਇਦਾਂ ਲੱਗ ਰਿਹਾ ਸੀ ਕੋਈ ਕੋਈ ਹਜੇ ਵੀ ਕੋਈ ਅੰਦਰ ਹੀ ਹੈਗੇ ਹੈ ਕੋਈ ਜਿਹੜੇ ਜਿਨ੍ਹਾਂ ਨੇ ਵਾਰਦਤ ਕੀਤੀ ਆ ਉਹ ਅੰਦਰ ਹੈਗੇ ਆ ਕੁਝ ਰੋੜਾ ਲੂੜਾ ਪਾਇਆ ਉੱਪਰ ਥੱਲੇ ਸਾਰਾ ਕੁਝ ਦੇਖਿਆ ਤਾਂ ਕੁਝ ਮਿਲੇ ਨਹੀਂ ਕੁਝ ਵੀ ਉਤੋ ਇਹ ਆ ਕਿ ਸਮਾਨ ਸਾਰਾ ਖਿਲ ਰਿਹਾ ਸੀ ਅਸੀਂ ਅਸੀਂ ਮੈਂ ਆਂਦੇ ਸਾਰੇ ਪਹਿਲਾਂ ਤਾਂ ਲੋਕਰ ਆਪਣਾ ਦੇਖਿਆ ਲੋਕਰ ਜਿਹੜਾ ਹੈਗਾ ਸੀ ਉਹ ਬਿਲਕੁਲ ਉਹ ਸੱਬਲ ਨਾਲ ਖਿੱਚਿਆ ਹੋਇਆ ਸੀ ਉਸ ਤੋਂ ਬਾਅਦ ਥੋੜਾ ਜਿਹਾ ਸਮਾਨ ਹੈਗਾ ਸੀ ਕੁਝ ਤਾਂ ਚੀਜ਼ਾਂ ਜਿਹਦਾ ਸੋਨੇ ਦੀਆਂ ਸੀ ਫੰਕਸ਼ਨ ਤੇ ਪਾ ਕੇ ਗਏ ਸੀ ਜਿਹੜਾ ਥੋੜੀਆਂ ਜਿਹੀਆਂ ਚੀਜ਼ਾਂ ਸੀਗੀਆਂ ਸੋਨੇ ਦੀਆਂ ਔਰ ਚਾਂਦੀ ਦੀਆਂ ਉਹ ਉਹ ਆ ਕੇ ਦੇਖਿਆ ਤਾਂ ਉਹ ਹੈ ਨਹੀਂ ਸੀ ਕਿੰਨਾ ਕਿ ਨੁਕਸਾਨ ਹੈ ਭਾਜੀ ਨੁਕਸਾਨ ਇੱਕ ਤਾਂ ਮੇਰੀ ਬੇਟੀ ਦੇ ਟਾਪਰ 'ਤੇ ਸੀਗੇ ਇੱਕ ਉਹ ਇੱਕ ਮੇਰੀ ਵਾਈਬ ਦੇ ਟਾਪਰ 'ਤੇ ਸੀਗੇ ਔਰ ਇੱਕ ਮੇਰੇ ਬੇਟੇ ਦੀ ਰਿੰਗ ਹੈਗੀ ਸੀ ਉਹ ਇਹਨਾਂ ਦੇ ਤਾਇਆ ਜੀ ਨੇ ਬਰਥਡੇ ਦੇ ਥੋੜੇ ਦਿਨ ਹੀ ਹੋਏ ਉਹਨਾਂ ਨੇ ਦਿੱਤੀ ਸੀਗੀ ਸੋਨੇ ਦੇ ਹਾਂਜੀ ਸੋਨੇ ਦੇ ਨਕਦੀ ਵੀ ਗਾਰਾ ਵੀ ਲੈ ਕੇ ਹਾਂਜੀ ਨਕਦੀ ਵੀ ਗਾਰਾ ਵੀ ਲੈ ਕੇ ਨਕਦੀ 23000 ਰੁਪਏ ਸੀਗਾ ਉਹ ਮੇਰੇ ਫਰੂਟ ਦੀ ਸੇਲ ਹੈਗੀ ਸੀ ਹੈਨਾ ਦੋ ਦਿਨ ਦੀ ਇਦਾਂ ਹੀ ਪਏ ਸੀ ਉਦਾਂ ਹੀ ਰੱਖ ਕੇ ਚਲੇ ਗਏ ਕਿੰਨਾ ਟੋਟਲ ਨੁਕਸਾਨ ਹੋਇਆ ਗਹਿਣੇ ਤੇ ਕੈਸ਼ ਗਹਿਣੇ ਤੇ ਕੁਝ ਚਾਂਦੀ ਦੀਆਂ ਚਾਂਜਰਾ ਸੀਗੀਆਂ ਮੇਰੀ ਵਾਈਫ ਦੀਆਂ ਔਰ ਮੇਰੀ ਬੇਟੀ ਅੰਦਾਜ਼ਾ ਕਿੰਨਾ ਕ ਨੁਕਸਾਨ ਹੋਇਆ ਅੰਦਾਜ਼ਾ ਲਗਾ ਸਕਦੇ ਕਿ 1.5 ਲੱਖ 1.5 ਲੱਖ ਦਾ ਨੁਕਸਾਨ ਹੋਇਆ ਇਹ ਕਿ ਸਿਟੀ ਵੀ ਵਗੈਰਾ ਵੀ ਚੱਕ ਕੀਤੀ ਵਾਲੀ ਨਹੀਂ ਉਧਰ ਤੇ ਕੈਮਰੇ ਨਹੀਂ ਸਾਡੇ ਲੱਗੇ ਨਹੀਂ ਹੈਗੇ ਜਿੱਥੇ ਲੱਗੇ ਹੋਏ ਆ ਉਸ ਜਗ੍ਹਾ ਤੋਂ ਉਹ ਨਹੀਂ ਆਏ ਠੀਕ ਹੈ ਕਿਸੇ ਦਾ ਸ਼ੱਕ ਵਗੈਰਾ ਕੋਈ ਨਹੀਂ ਨਹੀਂ ਸ਼ੱਕ ਤਾਂ ਨਹੀਂ ਕਰ ਸਕਦੇ ਨਾ ਸਾਡੇ ਕੋਈ ਸਣਾ ਰஞ்சிਸ਼ ਆ ਜਾਂ ਕਰ ਥਾਣਾ ਕਿਹੜਾ ਲੱਗਦਾ ਤੁਹਾਨੂੰ ਸਾਨੂੰ ਸਿਟੀ ਲੱਗਦਾ ਜੀ ਤੇ ਰਾਤ ਕੰਪਲੀਟ ਕੀਤੀ ਸੀ ਜੀ ਹਾਂਜੀ ਹਾਂਜੀ ਆਏ ਸੀ ਮੌਕੇ ਤੇ ਬਿਲਕੁਲ ਬਿਲਕੁਲ ਉਹ ਤਾਂ ਮੌਕੇ ਤੇ ਸਾਰੇ ਆਏ ਉਹਨਾਂ ਨੇ ਕੰਪਲੀਟ ਵੀ ਲਿਖੀ ਜਿੱਦਾਂ ਔਰ ਚੰਗਾ ਵਧੀਆ ਅਫੀਸਰ ਸੀਗੇ ਜਿਹੜੇ ਆਏ ਸੀਗੇ ਉਹਨਾਂ ਨੇ ਚੰਗਾ ਸਾਰਾ ਕੁਝ ਵਧੀਆ ਮੰਗ ਕਰਦੇ ਮੰਗ ਅਸੀਂ ਕਿ ਦੇਖੋ ਜਿਹੜਾ ਸਮਾਨ ਸਾਡਾ ਚਲਦਾ ਗਿਆ ਉਹ ਸਾਨੂੰ ਪਤਾ ਨਹੀਂ ਕੀ ਮਿਲਣਾ ਕਿ ਨਹੀਂ ਪਰ ਇਹ ਆ ਕਿ ਆਂਦੇ ਸਾਰ ਜਿਹੜੀਆਂ ਇਹ ਵਾਰਦਾਤਾ ਹੁੰਦੀਆਂ ਇਹਨੂੰ ਨੱਥ ਪਾਈ ਜਾਵੇ